ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਮੇਰੇ ਨਾਲ ਆ ਜੀ ਮੰਗਲ ਮੱਤਾ ਜੀ। ਤੇ ਅਸੀਂ ਅੱਜ ਤੜਕੇ ਸਵੇਰ ਚੱਲੇ ਸੀ ਪੰਜ ਵਜੇ ਤੇ ਪਿੰਡ ਕਿਹੜਾ ਹੈ?
ਅਸੀਂ ਸਵੇਰੇ ਨਾਟਕ ਕੀਤਾ ਸੀਗਾ ਜੀ ਖੋਖਰ ਬਠਿੰਡੇ ਜ਼ਿਲ੍ਹੇ ਦਾ ਔਰ ਰਾਮਪੁਰਾ ਫੂਲ ਏਰੀਏ ਦੇ ਵਿੱਚ ਸੀ, ਔਰ ਜਿੱਥੇ ਹੁਣ ਮੌਜੂਦਾ ਅਸੀਂ ਬੈਠੇ ਹਾਂ ਮੌੜ ਮੰਡੀ ਦੇ ਕੋਲੇ ਪਿੰਡ ਆ ਇਹ ਘੁੰਮਣ ਕਲਾਂ, ਘੁੰਮਣ ਕਲਾਂ। ਸੋ ਇੱਥੇ ਬੈਠੇ ਹਾਂ ਔਰ ਵੀਡੀਓ ਤਾਂ ਬਣਾਈ ਹੈ ਜੀ, ਅੱਜ ਜਦੋਂ ਸਵੇਰੇ ਅਸੀਂ ਨਾਟਕ ਕੀਤਾ ਸੀ ਤੇ ਸਾਨੂੰ ਬਹੁਤ ਸਾਰਾ ਮਾਣ ਸਨਮਾਨ ਮਿਲਿਆ ਸੀ, ਜੋ ਤੇ ਸਾਨੂੰ ਉਹਨਾਂ ਨੇ ਸਨਮਾਨ ਦਿੱਤਾ ਸਕੂਲ ਨੇ, ਸਾਨੂੰ ਬਹੁਤ ਖੁਸ਼ੀ ਲੱਗੀ।
ਅਸੀਂ ਤੁਹਾਨੂੰ ਜਿਹੜਾ ਸਾਨੂੰ ਮਾਣ ਸਨਮਾਨ ਮਿਲਿਆ ਜੀ, ਉਹ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਦੇਖੋ, ਮਾਣ ਮਹਿਸੂਸ ਹੁੰਦਾ ਇਹਨਾਂ ਗੱਲਾਂ ਤੇ ਜਦੋਂ ਸਾਨੂੰ ਕੋਈ ਮਾਣ ਦਿੰਦਾ ਹਨਾ ਤੇ ਸਨਮਾਨਿਤ ਕਰਦਾ।
ਸੋ ਕਲਾ ਦੇ ਪ੍ਰੇਮੀ ਆ ਜੋ ਉਹ ਹਰ ਜਗ੍ਹਾ ਤੇ ਥਾਂ ਥਾਂ ਮੌਜੂਦ ਨੇ। ਸੋ ਇਹ ਸਾਨੂੰ ਗਿਫਟ ਮਿਲਿਆ ਸਰਕਾਰੀ ਸਕੂਲ ਜ਼ਿਲ੍ਹਾ ਬਠਿੰਡਾ। ਬਹੁਤ ਅਸੀਂ ਥੈਂਕਸਫੁਲ ਹਾਂ ਸਮੁੱਚੇ ਮੈਨੇਜਮੈਂਟ ਦੇ, ਹੈਡ ਮੈਮ ਦੇ, ਔਰ ਬੜੀ ਖੁਸ਼ੀ ਹੁੰਦੀ ਆ ਕਿਉਂਕਿ ਰੀਲਾਂ ਦਾ ਦੌਰ ਚੱਲੀ ਜਾਂਦਾ, ਇੰਸਟਾਗ੍ਰਾਮ ਦਾ ਦੌਰ ਚੱਲੀ ਜਾਂਦਾ, ਫਿਰ ਵੀ ਰੰਗ ਮੰਚ ਵਾਲਿਆਂ ਨੂੰ ਇੰਨੀ ਸਪੋਰਟ ਕਰਦੇ ਆ, ਇਸ ਤਰ੍ਹਾਂ ਸਨਮਾਨ ਕਰਦੇ ਆ। ਸੋ ਬੜਾ ਬਹੁਤ ਵਧੀਆ ਲੱਗਿਆ। ਪਰ ਗੁਰਪ੍ਰੀਤ ਨੂੰ ਮੈਂ ਕਿਹਾ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਆਪਣੀ ਖੁਸ਼ੀ, ਆਪਣੇ ਜੋ ਪਲ ਆ ਸਾਂਝੇ ਕਰੀਏ। ਸੋ ਦੋਸਤੋ, ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਸਦਕਾ ਅਸੀਂ ਸਟਰਗਲ ਕਰ ਰਹੇ ਹਾਂ, ਦਿਨ ਦਿਨ ਪਿੰਡ ਪਿੰਡ ਚੱਲ ਕੇ ਅਸੀਂ ਆਪਣੇ ਨਾਟਕਾਂ ਰਾਹੀਂ ਸਮਾਜ ਦੇ ਵਿੱਚ ਜੋ ਕੁਰੀਤੀਆਂ ਫੈਲੀਆਂ ਹੋਈਆਂ, ਜੋ ਕਿ ਨਸ਼ੇ ਦਾ ਦੌਰ ਚੱਲ ਰਿਹਾ, ਉਸ ਬਾਰੇ ਸੁਚੇਤ ਕਰ ਰਹੇ ਹਾਂ ਔਰ ਨਾਲ ਰੋਜੀ ਰੋਟੀ ਵੀ ਚੱਲ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਵੀ ਪਰਿਵਾਰ ਵਾਲੇ।
ਤੇ ਵੀਰ ਜੀ, ਜੇ ਵੀਡੀਓ ਚੰਗੀ ਲੱਗਦੀ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸਾਡਾ ਵੀ ਯਾਰ ਹੌਸਲਾ ਬਣ ਜਾਂਦਾ ਜਦੋਂ ਤੁਸੀਂ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ।
ਬਿਲਕੁਲ।
ਅੱਗੇ ਜਾਂਦੀ ਵੀਡੀਓ ਤੇ ਜਿੰਨੇ ਸਾਨੂੰ ਵਿਊ ਆਉਂਦੇ ਆ, ਸ਼ੇਅਰ ਕਰਦੇ ਆ, ਉਹ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਦਿੰਦੇ ਆ।
ਔਰ ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਅਸੀਂ ਵੀ ਕੀ ਸੀ ਇਸ ਗਿਫਟ ਦੇ ਵਿੱਚ।
ਤੇ ਠੀਕ ਹੈ ਜੀ, ਇਹ ਦੇਖਾਂਗੇ ਵੀ ਵਿੱਚ ਕੀ ਹੈ।
ਇਹ ਮੈਂ ਚਾਹੁੰਦਾ ਕਿ ਘਰ ਦੇ,
ਤੇ ਜੋ ਵੀ ਹੋਇਆ ਸਾਡੇ ਲਈ ਬਹੁਤ ਗਰਵ ਦੀ ਗੱਲ ਆ ਵੀ ਸਾਨੂੰ ਬਹੁਤ ਵੱਡੀ ਚੀਜ਼ ਹੋਊਗੀ, ਕੁਛ ਵੀ ਨਿਕਲੇ ਇਹਦੇ ਵਿੱਚੋਂ।
ਹਾਂ, ਅਸੀਂ ਖੋਲ੍ਹਣਾ ਚਾਹੁੰਦੇ ਸੀ ਗਿਫਟ ਇਹ, ਪਰ ਮੈਂ ਸੋਚਿਆ ਵੀ ਘਰਦਿਆਂ ਨੂੰ ਮੈਂ ਇਹ ਗਿਫਟ ਜਾ ਕੇ ਦੱਸਾਂ, ਉਹ ਮੇਰੇ ਮਿਸਿਸ, ਮੇਰੇ ਬੱਚੇ, ਬਾਈ ਦਾ ਪਰਿਵਾਰ। ਅਸੀਂ ਚਾਹੁੰਦੇ ਕਿ ਸਾਡੇ ਬੱਚੇ ਇਹ ਗਿਫਟ ਖੋਲ੍ਹਣ, ਕਿਉਂਕਿ ਅਸੀਂ ਸਵੇਰੇ ਚੱਲਦੇ ਹਾਂ, ਸਾਡੇ ਜੋ ਇੱਥੋਂ ਤੱਕ ਪਹੁੰਚੇ ਹਾਂ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆ ਜੋ ਰੋਲ ਆ ਉਹ ਸਾਡੇ ਪਰਿਵਾਰ ਦਾ। ਸਾਡੇ ਪਰਿਵਾਰ ਸਾਡੀਆਂ ਭਾਵਨਾ ਨੂੰ ਸਮਝਦਾ ਪਰਿਵਾਰ ਸਾਡਾ, ਤਾਂ ਕਰਕੇ ਅਸੀਂ ਇਸ ਲਾਈਨ ਦੇ ਵਿੱਚ ਸਰਗਰਮ ਆ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਿਓ ਔਰ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ। ਔਰ ਬਾਈ ਤੇਰਾ ਪੇਜ ਕਿਹੜਾ?
ਗੁਰਪ੍ਰੀਤ ਕੁੱਕੂ।
ਗੁਰਪ੍ਰੀਤ।
ਤੇ YouTube channel ਹੈ ਜੀ ਆਪਣਾ ਕੁੱਕੂ ਬੱਗਿਆਣਾ, ਜਦੋਂ ਮਰਜ਼ੀ ਸਰਚ ਕਰੋ ਆਊਗਾ।
ਹਾਂ,
ਠੀਕ ਹੈ ਜੀ, ਤੇ ਜੋ ਪਲ ਤੁਹਾਡੇ ਨਾਲ ਸਾਂਝੇ ਕੀਤੇ ਹੈ ਨਾ, ਇਹਨਾਂ ਨੂੰ ਤੁਸੀਂ ਅੱਗੇ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਤੁਹਾਡੇ ਤੱਕ ਵੀਡੀਓ ਪਹੁੰਚਾਈਏ।
ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।
thank you, ਧੰਨਵਾਦ ਜੀ।
Thank you, ਜਿਉਂਦੇ ਰਹੋ। Thank you.
Thank you.